ਸਾਡੀ ਜਿਹੜੀ ਕੌਮ ਆ ਨਾ ਪੰਜਾਬੀ ਯਾ ਇਹ ਧਰਤੀ ਆ ਅਸੀਂ ਜਮਾ ਸੁੱਤੇ ਪਏ ਹੋਵਾਂਗੇ ਮਰੇ ਪਏ ਹੋਵਾਂਗੇ ਅਗਲੇ ਦਿਨ ਤਲਵਾਰ ਲੈ ਕੇ ਖੜੇ ਹੋ ਜਾਂਦੇ ਠੀਕ ਐ ਜ਼ੀਰੋ ਤੋਂ ਹੀਰੋ ਬਣ ਜਾਂਦੇ ਇਹ ਗੱਲ ਇਹਨਾਂ ਦੇ ਸਮਝ ਨਹੀਂ ਆਉਂਦੀ ਵੀ ਇਹ ਕਿਵੇਂ ਹੋ ਜਾਂਦਾ ਇਹ ਚਿੰਗ ਕਿੱਥੋਂ ਆਉਂਦੀ ਆ ਤਾਂ ਹੀ ਤਾਂ ਇਹਨਾਂ ਦਾ ਫੌਨ ਨਹੀਂ ਪੈਂਦਾ ਪੰਜਾਬ ਤੇ ਗਲਬਾ ਬਹੁਤ ਟਾਈਮ ਦਾ ਪਾਈ ਜਾਂਦੀਆਂ ਸਰਕਾਰਾਂ ਠੀਕ ਐ ਇਹਨਾਂ ਦਾ ਫੌਨ ਨਹੀਂ ਪੈਂਦਾ ਇਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਇਹ ਚਿੰਗ ਇਹਨਾਂ ਦੇ ਅੰਦਰ ਕਿੱਥੋਂ ਆਉਂਦੀ ਹੈ ਅਸੀਂ ਤਾਂ ਨਸ਼ਿਆਂ ਤੇ ਲਾਤੀ ਸੀ ਜਵਾਨੀ ਇਹ ਕਿੱਥੋਂ ਆ ਗਈ ਅਸੀਂ ਇਹਨਾਂ ਨੂੰ ਹੋਰ ਮਾਨਸਿਕਤਾ ਫੜ ਕੇ ਗਾਣਿਆਂ ਤੇ ਲਾਤਾ ਸੀ ਅਸੀਂ ਕਿਸਾਨਾਂ ਨੂੰ ਵੀ ਫੜੀ ਬੈਠੇ ਸੀ ਅਸੀਂ ਲੋਕਾਂ ਚ ਵੀ ਆਪਸੀ ਭਾਈਚਾਰਾ ਜਿਹੜਾ ਉਹਦੀਆਂ ਵੱਡਾਂ ਪਾਤੀਆਂ ਸੀ ਦਰਜਾ ਵਿਦਰਜੀ ਕਰਦੀ ਫੇਰ ਇਕੱਠੇ ਹੋ ਜਾਂਦੇ ਆ ਲੜ ਉਸ ਧਿਰ ਦੇ ਖਿਲਾਫ ਰਹੇ ਆ ਉਸ ਵਿਚਾਰਧਾਰਾ ਦੇ ਖਿਲਾਫ ਰਹੇ ਆ ਜਿਹੜੇ ਪਿਛਲੇ 100 ਸਾਲਾਂ ਤੋਂ ਆਉਦੇ ਅੰਦਰ ਸਭ ਕੁਝ ਪਾਲੀ ਬੈਠੇ ਸੀ ਦੇਖੋ ਉਹਨਾਂ ਦੀ ਜਿਹੜੀ ਇੱਕ ਅਪਰੋਚ ਆ ਵੀ ਅਸੀਂ ਐਸ ਤਰ੍ਹਾਂ ਦਾ ਸਮਾਜ ਸਿਰਜਣਾ ਸੋ ਵੀਚ ਉਹਨਾਂ ਨੇ ਆਪਦੇ ਅੰਦਰ ਪਾਲੀ ਤੇ 2018 ਤੱਕ ਉਹਨਾਂ ਨੇ ਇਹ ਭਿੰਨਕ ਵੀ ਨਹੀਂ ਆਉਣ ਦਿੱਤੀ ਵੀ ਅਸੀਂ ਐਸ ਤਰ੍ਹਾਂ ਦਾ ਸਮਾਜ ਸਿਰਜੇ ਲੜਾਈ ਉਹ ਵਿਚਾਰਧਾਰਾ ਦੀ ਲੜ ਰਹੇ ਆ ਤੇ ਜਦੋਂ ਅਸੀਂ ਕੋਈ ਲੜਾਈ ਲੜਨੀ ਹੈ ਨਾ ਵਿਚਾਰਧਾਰਾ ਨੂੰ ਵਿਚਾਰਧਾਰਾ ਹੀ ਕੱਟਦੀ ਹੁੰਦੀ ਹੈ ਆਈਡੀਓਲੋਜੀ ਨੂੰ ਆਈਡੀਓਲੋਜੀ ਕੱਟੋ ਅੱਜ ਜਿਹੜੀ ਸਾਡੀ ਲੜਾਈ ਆ ਉਹ ਹਥਿਆਰਾਂ ਦੀ ਲੜਾਈ ਨਹੀਂ ਆ ਬਿਰਤਾਂਤ ਸਿਰਜਣ ਦੀ ਲੜਾਈ ਆ ਬਿਰਤਾਂਤ ਸਿਰਜਣਾ ਸਦੀਆਂ ਤੱਕ ਉਹਨੇ